ਰਾਜਾ ਵੜਿੰਗ ਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਜੇਲ੍ਹ ਦੇ ਵਿੱਚ 751 ਲਾ ਕੇ ਭੇਜ ਦਿੱਤਾ ਤੇ ਇਸ ਤੋਂ ਬਾਅਦ ਹੁਣ ਉੱਥੇ ਹੀ ਲਗਾਤਾਰ ਕਾਂਗਰਸ ਪਾਰਟੀ ਭੜਕਦੀ ਹੋਈ ਨਜ਼ਰ ਆ ਰਹੀ ਹੈ। ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਾਥੀ ਜਿਹੜੇ ਕਿ ਕੁਲਵਿੰਦਰ ਸਿੰਘ ਪਿੰਡ ਕੌਣੀ ਤੋਂ, ਉਹਨਾਂ ਦੇ ਉੱਤੇ 751 ਲਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ। ਸ਼ਰੇਆਮ ਧੱਕੇਸ਼ਾਹੀ ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈ ਤੇ ਦੂਜੇ ਪਾਸੇ ਡਿੰਪੀ ਢਿੱਲੋਂ ਦੇ ਉੱਤੇ ਵੀ ਲਗਾਤਾਰ ਇਲਜ਼ਾਮ ਤੱਕ ਲਗਾਏ ਜਾ ਰਹੇ ਨੇ ਤੇ ਜਿਸ ਦੇ ਤਹਿਤ ਹੁਣ ਰਾਜਾ ਵੜਿੰਗ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਸਾਨੂੰ ਕੋਰਟ ਜਾਣਾ ਪਿਆ ਤਾਂ ਉਸ ਦੇ ਤਹਿਤ ਜਾਵਾਂਗੇ। ਤੇ ਉੱਥੇ ਹੀ ਹੁਣ ਅਸੀਂ ਉਹਨਾਂ ਨੇ ਕਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੋ ਵੀ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਤੇ ਹੋਰ ਕੀ ਕੁਝ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੱਲ ਇਹ ਹੈ ਕਿ ਸਾਡਾ ਸਾਥੀ ਹੈ ਕੁਲਵਿੰਦਰ ਸਿੰਘ ਸਨ of Baldev Singh, ਪਿੰਡ ਕੌਣੀ, ਉਹਨਾਂ ਦਾ ਪੁੱਤਰ ਹੈ ਰਾਜਕਰਨ ਸਿੰਘ। ਕੋਈ ਝਗੜਾ ਨਹੀਂ, ਕੋਈ ਬੰਦਾ ਕਿਤੇ ਐਡਮਿਟ ਨਹੀਂ, ਕੋਈ ਦਾਖਲ ਨਹੀਂ। ਇਹਨਾਂ ਨੂੰ ਹੀ 751 ਜ਼ਮਾਨਤ ਕਰਾਤੀ। ਪਹਿਲਾਂ ਤਾਂ ਪੁਲਿਸ ਦਬਾਅ ਪਾਉਂਦੀ ਰਹੀ ਕਿ ਲੋਕਲ ਐਮਐਲਏ ਦੇ ਘਰੇ ਚੱਲੋ ਤੇ ਅਸੀਂ ਤੁਹਾਨੂੰ ਮਿਲਾਉਣਾ ਹੈ। ਤੇ ਜਿਹੜਾ ਪਤਾ ਚੱਲਿਆ, ਸਾਡੇ ਕੋਲ ਉਹਦਾ ਪ੍ਰੂਫ ਤਾਂ ਹੈ ਨਹੀਂ, ਪਰ ਸਾਨੂੰ ਸਾਡੇ ਬੰਦਿਆਂ ਨੇ ਦੱਸਿਆ ਕਿ ਸਾਨੂੰ ਧੱਕੇ ਨਾਲ ਉਹਨਾਂ ਦੇ ਘਰੇ ਵੀ ਲੈ ਗਏ। ਕਹਿੰਦੇ ਬੰਦੀ, ਫਿਰ ਉਹ ਜਦੋਂ ਕਿਹਾ ਫਿਰ ਬੰਦੀ ਪਾਤੀ, ਜਦੋਂ ਸਾਡਾ ਬੰਦਾ ਉਹਨਾਂ ਦੇ ਮੁਤਾਬਕ ਸ਼ਰਤ ਨਹੀਂ ਮੰਨਿਆ। ਸੋ ਹੁਣ ਉਹਨੂੰ ਫਿਰ 751 ਚ ਬਾਅਦ ਚ 751 ਕਰਤੀ ਉਹਦੀ ਤੇ ਜ਼ਮਾਨਤ ਦੇਤੀ। ਜ਼ਮਾਨਤ ਦਿੱਤੀ ਹੈ ਨਿਰਕੋਣੀ ਸਾਹਿਬ 9 ਤਰੀਕ ਨੂੰ, ਤੇ ਅੱਜ ਜਨਾਬ 9 ਤਰੀਕ ਨੂੰ ਜ਼ਮਾਨਤ ਦਿੱਤੀ ਸੀ, ਸਾਡੇ ਵਕੀਲ ਸਾਹਿਬ ਨੇ ਸਾਨੂੰ ਦੱਸਿਆ। ਕੱਲ ਉਹਦੀ ਪੇਸ਼ੀ ਸੀ ਦੁਬਾਰੇ, ਯਾਨੀ ਕਿ 15 ਤਰੀਕ ਨੂੰ ਪੇਸ਼ੀ ਸੀ, ਤੇ 15 ਤਰੀਕ ਨੂੰ ਹੁਕਮਰਾਨ ਸਰਕਾਰ ਦੇ ਮੁਖਤਿਆਰਾਂ ਨੇ, ਯਾਨੀ ਕਿ ਐਮਐਲਏ ਸਾਹਿਬ ਹਰਾਂ ਨੇ ਉਹਦੀ ਜ਼ਮਾਨਤ ਉੱਥੋਂ ਪੁਲਿਸ ਤੋਂ ਲਿਖਾ ਕੇ ਜਾਣਬੁੱਝ ਕੇ 751 ਜ਼ਮਾਨਤ ਮਿਲੀ ਵੀ ਹੈ, ਤਰੀਕ ਤੇ ਹੈ, ਜ਼ਮਾਨਤ ਕੈਂਸਲ ਕਰਤੀ। ਇਹ ਪਹਿਲੀ ਵਾਰੀ ਹੋਇਆ ਕਿ 751 ਚ ਜ਼ਮਾਨਤ ਮਿਲੀ, ਤਰੀਕ ਤੇ ਬੰਦਾ ਆਇਆ, ਲੜਾਈ ਨਹੀਂ ਹੋਈ, ਕੋਈ ਕੰਪਲੇਂਟ ਨਹੀਂ ਹੋਈ, ਸ਼ਿਕਾਇਤ ਨਹੀਂ ਹੋਈ ਤੇ ਜ਼ਮਾਨਤ ਕੈਂਸਲ ਕਰਤੀ। ਉਹ ਹੈਂਡੀਕੈਪਡ ਬੰਦਾ, ਤੁਰਿਆ ਨਹੀਂ ਜਾਂਦਾ, ਅਗਰ ਤੁਸੀਂ ਉਹਦਾ ਹਾਲਾਤ ਵੇਖ ਲਓ। ਉਹਦੀ ਉਮਰ ਹੋਣੀ ਹੈ ਤਕਰੀਬਨ 55 ਸਾਲ, 60 ਸਾਲ, ਲੇਕਿਨ ਭਾਰਾ ਹੈ ਸਰੀਰ ਦਾ, ਲੱਤ ਕੰਮ ਨਹੀਂ ਕਰਦੀ। ਅੱਜ ਹੁਣ ਦੁਬਾਰੇ ਆਏ ਵੀ ਅੱਜ ਜ਼ਮਾਨਤ। ਅੱਛਾ, ਜਿਹੜਾ ਆਰਡਰ ਕੀਤੇ ਆ, ਜਿਹੜਾ ਸਾਡੇ ਕੋਲ ਆਰਡਰ ਹੈਗਾ, ਉਹ ਕੱਲ ਤਹਿਸੀਲਦਾਰ ਸਾਹਿਬ ਨੇ ਲਿਖਿਆ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। ਉਹਦੇ ਤੇ ਲਿਖਿਆ ਹੈ, ਉਕਤ ਕੇਸ ਵਿੱਚ ਦਰਜ ਉੱਤਰਵਾਦੀ ਕੁਲਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਕੌਣੀ, ਮੈਂ ਵਿੱਚੋਂ ਸ਼ਾਰਟ ਕਰਦਾ, 16/9/2025 ਤੱਕ ਬੰਦ ਹਵਾਲਾਤ ਜੁਡੀਸ਼ੀਅਲ ਕੀਤਾ ਗਿਆ ਹੈ। ਅੱਗੇ ਕੀ ਹੈ? ਪਰੰਤੂ ਪਾਲ ਸਿੰਘ ਪੁੱਤਰ ਲਾਲ ਸਿੰਘ ਵਾਸੀ ਪਿੰਡ ਕੌਣੀ ਵੱਲੋਂ ਇੱਕ ਦਰਖਾਸਤ ਪੇਸ਼ ਬੇਨਤੀ ਕੀਤੀ।
ਕੀਤੀ ਗਈ ਹੈ। ਦੋਸ਼ੀ ਕੁਲਵਿੰਦਰ ਸਿੰਘ ਕਾਫੀ ਮੈਂਟਲੀ ਅਪਸੈਟ ਹੈ, ਇਸ ਕਰਕੇ ਜੇਲ੍ਹ ਵਿੱਚ ਭੇਜੇ ਜਾਣ ਦੇ ਯੋਗ ਨਹੀਂ ਹੈ। ਅੱਛਾ, ਫੇਰ ਉਹਨਾਂ ਲਿਖਿਆ, ਉਸ ਨੂੰ ਕਿਸੇ ਵੀ ਹਸਪਤਾਲ ਵਿੱਚ ਜੇਰੇ ਇਲਾਜ ਭੇਜਿਆ ਜਾਵੇ। ਦਰਖਾਸਤ ਦੇ ਵਿਚਾਰ ਕੀਤਾ ਗਿਆ। ਦਰਖਾਸਤ ਦੇ ਆਧਾਰ ਤੇ ਆਪ ਨੂੰ ਲਿਖਿਆ ਜਾਂਦਾ ਹੈ ਕਿ ਕੁਲਵਿੰਦਰ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ ਅਤੇ ਉਸ ਨੂੰ ਉਸ ਦੀ ਸਿਹਤ ਦੇ ਆਧਾਰ ਤੇ ਜੇਰੇ ਇਲਾਜ ਲਈ ਸਿਵਲ ਹਸਪਤਾਲ ਗਿੱਦੜਬਾਹਾ ਵਿੱਚ ਦਾਖਲ ਕਰਵਾਇਆ ਜਾਵੇ। ਇਹ ਆਰਡਰ ਹੈ ਜੀ ਮੇਰੇ ਕੋਲੇ, ਇਹ ਤਹਿਸੀਲਦਾਰ ਦੇ ਆਰਡਰ ਹੈ। ਹੁਣ ਇਹਨਾਂ ਨੇ ਕੀ ਕੀਤਾ, ਕਿਉਂਕਿ ਹੁਕਮਰਾਨ ਦੇ ਕੋਲੇ ਤਾਕਤ ਮਸਾਂ ਮਸਾਂ ਆਈ ਹੈ, ਹੁਕਮਰਾਨਾਂ ਨੇ ਕੀ ਕੀਤਾ ਕਿ ਉਹਨੂੰ ਜੇਲ੍ਹ 'ਚ ਭੇਜਤਾ ਇਸ ਆਰਡਰ ਦੇ ਬਾਵਜੂਦ। ਅਸੀਂ ਇਹ ਹਾਈ ਕੋਰਟ ਦਾ ਮਸਲਾ ਹੈ, ਇਹ ਲੈ ਕੇ ਜਾਵਾਂਗੇ ਹਾਈ ਕੋਰਟ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਿਹਨੇ ਭੇਜਿਆ, ਕਿਉਂ ਪੁਲਿਸ ਨੇ ਭੇਜਿਆ ਉਹਨੂੰ। ਹੁਣ ਉਹਨੂੰ ਲੈ ਕੇ ਆਏ ਹੈ, ਅਸੀਂ ਬੇਲ ਬਾਉਂਡ ਲੈ ਕੇ ਆਏ ਹਾਂ ਜੀ, ਨਾਲ ਸਾਰਾ ਕੁਛ ਆ ਪੜ੍ਹ ਲਓ ਜੀ। ਐਸਡੀਐਮ ਸਾਹਿਬ ਦੇ ਦਫ਼ਤਰ ਪਏ, ਐਸਡੀਐਮ ਸਾਹਿਬ ਕਹੀ ਜਾਂਦੇ ਆਉਣੇ ਆ, ਆ ਗਿਆ, ਜਾਨਾ ਹੈ, ਕਰਦਾ ਹੈ। ਅਸੀਂ ਹੁਣ ਕਿੱਥੇ ਚੱਲੀਏ? ਹੁਣ ਇਹਦਾ ਮਤਲਬ ਜਾਣ ਕੇ ਅੱਜ ਫੇਰ ਉਹਨੂੰ ਹਵਾਲਾਤ ਚ ਲਵਾਉਣਾ ਚਾਹੁੰਦੇ ਹਾਂ, ਜਦ ਕਿ ਹਸਪਤਾਲ ਦੇ ਸਾਡੇ ਕੋਲੇ ਆਰਡਰ ਹੈ। ਸੋ ਕਹਿਣ ਦਾ ਭਾਵ ਆ, ਸਾਡੇ ਕਾਗਜ਼ ਨੇ, ਵਕੀਲ ਸਾਹਿਬ ਸਾਡੇ ਨਾਲ ਨੇ, ਬੇਲ ਬੌਂਡ ਨੇ, ਆ ਸਾਰੇ ਕਾਗਜ਼ ਅਸੀਂ ਨਾਲ ਲੈ ਕੇ ਆਏ ਹਾਂ। ਆ ਮੇਰਾ ਖਿਆਲ ਉਹਦਾ ਵਕਾਲਤਨਾਮਾ ਹੈ, ਆ ਸਾਰੇ ਆਈਡੀ ਪ੍ਰੂਫ, ਸੋ ਜਮਾਬੰਦੀ ਵਗੈਰਾ ਤੇ ਜ਼ਮਾਨਤੀ ਨਾਲ ਹੈ। ਸੋ ਕਹਿਣ ਦਾ ਮਤਲਬ ਇਹ ਹੈ, ਇਹ ਕੋਈ ਪਹਿਲਾ ਕੇਸ ਨਹੀਂ ਹੈ। ਜਿਹੜੇ ਆਦਰਨੀਆ ਇੱਥੋਂ ਦੇ ਐਸਡੀਐਮ ਸਾਹਿਬ ਹੈ, ਇਹ ਉਹਨਾਂ ਨੇ ਘੱਟੋ ਘੱਟ ਇਹ 25ਵਾਂ ਕੇਸ ਹੈ ਜਿਹਦੇ ਵਿੱਚੋਂ 15 ਕੇਸ ਘੱਟੋ ਘੱਟ ਗਰੀਬਾਂ ਦੇ ਨਾਲ ਤਾਲੁਕ ਰੱਖਦੇ, ਐਸਸੀ ਲੋਕਾਂ ਨਾਲ। 751 ਕਰਾਈ ਜਾਂਦੇ, ਉਹਨਾਂ ਨੂੰ ਕਹਿੰਦੇ ਵੀ ਪਾਰਟੀ ਬਦਲ ਲਾ, ਉਧਰਲੇ ਘਰੇ ਜਾ ਵੜਾ, ਨਹੀਂ ਤਾਂ 751 751 ਪੰਜਾਂ ਦਿਨ ਨੂੰ। ਸਾਡਾ ਰਿਕਾਰਡ ਫਰੋਲੋ ਮਗਰਲਾ 5 ਸਾਲਾਂ 'ਚ 751 ਕੋਈ ਹਜ਼ਾਰ ਬਾਅਦ ਕੋਈ ਦੋ ਦਿਨ ਬੰਦਾ ਲਾ ਕੇ ਆਇਆ ਉਹਨੇ ਨਹੀਂ, ਜਿਹੜਾ ਬੰਦਾ 751 ਕਰਾਉਣਾ ਹੈ ਉਹਦੀ 751 ਹੋਈ ਹੈ। ਇਹ ਮਗਰਲੇ 5 ਸਾਲਾਂ ਦਾ ਰਿਕਾਰਡ ਹੈ। ਇਹ ਇੱਕ ਨਵਾਂ ਟ੍ਰੈਂਡ ਗਿੱਦੜਬਾਹਾ ਦੇ ਵਿੱਚ ਚੱਲਿਆ। ਸੋ ਐਸਡੀਐਮ ਸਾਹਿਬ ਦੋ ਹਲਕਿਆਂ ਦੇ ਇੰਚਾਰਜ ਹੈ, ਤੀਜਾ ਉੱਥੇ ਹੈ, ਕਿਉਂਕਿ ਜੋ ਬਾਈ ਇਲੈਕਸ਼ਨ 'ਚ ਕੀਤਾ ਭਾਈ ਸਾਹਿਬ ਨੇ, ਸਾਰੇ ਸਰਪੰਚਾਂ ਦੇ ਕਾਗਜ਼ ਉਡਾਏ, ਉਹਦਾ ਇਨਾਮ ਇਹਨੂੰ ਦਿੱਤਾ ਜਾ ਰਿਹਾ ਹੈ। ਸੋ ਮੈਂ ਇਹਨਾਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ 'ਚ ਵੀ ਜਾਵਾਂਗਾ ਔਰ ਐਸਸੀ ਜਿਹੜਾ ਸਾਡਾ ਚੇਅਰਮੈਨ ਕਮਿਸ਼ਨ ਆ, ਉਹਨਾਂ ਕੋਲੇ ਉਹਨਾਂ ਸਾਰੇ ਬੰਦਿਆਂ ਨੂੰ ਪੇਸ਼ ਕਰਾਂਗੇ ਜਿਨ੍ਹਾਂ ਦੇ ਇਹਨਾਂ ਨੇ ਜ਼ਮਾਨਤਾਂ ਨਹੀਂ ਲਈਆਂ ਤੇ ਜਿਹੜਾ ਲਿਬਰਟੀ ਸੀ ਬੰਦੇ ਦੀ ਉਹ ਇਹਨਾਂ ਨੇ ਖੋਹੀ ਹੈ। ਸੋ ਅੱਜ ਹੁਣ ਅਸੀਂ ਦਫ਼ਤਰ ਬੈਠੇ ਹਾਂ, ਸਾਨੂੰ ਕਹਿ ਰਹੇ ਆ ਰਹੇ ਹਾਂ, ਕਰਦੇ ਹਾਂ, ਕਰਾ ਦਿੰਦੇ ਹਾਂ। ਰੀਡਰ ਕਹਿੰਦਾ ਫਾਈਲ ਗਈ ਹੈ, ਤਹਿਸੀਲਦਾਰ ਕਹਿੰਦਾ ਮੈਂ ਗੱਲ ਕੀਤੀ ਹੈ, ਡੀਸੀ ਸਾਹਿਬ ਦੇ ਵੀ ਧਿਆਨ ਚ ਲਿਆਤਾ ਹੈ। ਸੋ ਆਹ ਹਾਲਾਤ ਹੈ ਜੀ।
ਮਾਮਲਾ ਕੀ ਸੀ? ਲੜਾਈ ਕਾਹਦੀ ਕੇਸ ਚੱਲ?
ਕੋਈ ਲੜਾਈ ਹੋਈ ਨਹੀਂ ਜੀ, ਸਾਨੂੰ ਦੱਸਣ ਕੋਈ ਲੜਾਈ ਹੋਈ ਹੈ ਕਿਸੇ ਦੇ ਮੁੱਕੀ ਸੱਟ, ਕੋਈ 24, 21, 25 MLR, ਜਿਹਨੂੰ ਮਰਜ਼ੀ 751 ਤਾਂ। ਪੱਤਰਕਾਰ ਸਾਥੀਓ, ਜੇ ਤੁਸੀਂ ਚੰਗੇ ਨਾ ਲੱਗੇ, ਖਬਰ ਗਲਤ ਲਾਤੀ, ਤੁਹਾਡੀ ਵੀ ਹੋ ਸਕਦੀ ਹੈ। 5 ਦਿਨ ਤੁਹਾਨੂੰ ਵੀ ਇੱਕ ਅੰਦਰ ਦਿੱਤਾ ਜਾ ਸਕਦਾ। ਐਵੇਂ ਇੱਥੇ ਕੋਈ ਪਾਣੀ ਦੇ ਮੋਗੇ ਦਾ ਰੌਲਾ ਸੀ ਗਿੱਦੜਬਾਹਾ ਸਾਡੇ, ਉਹਨਾਂ ਨੂੰ 5 ਦਿਨ ਅੰਦਰ ਲਵਾਤੇ। ਐਵੇਂ ਸਾਡਾ ਪਿਉਰੀ ਵਾਲਾ ਇੱਕ ਸਰਪੰਚ ਸੀ, ਉਹਨੂੰ 5 ਦਿਨ ਲਵਾਤੇ। ਐਵੇਂ ਮਣੀਆਂ ਵਾਲੇ ਤੋਂ ਸਾਡਾ ਸਾਥੀ ਸੀ, ਉਹਨੂੰ 5 ਦਿਨ ਅੰਦਰ ਲਵਾਤੇ। ਕੋਟਲੀ ਅਬਲੂ ਦੇ ਸਾਥੀ ਸੀਗੇ, ਉਹਨਾਂ ਨੂੰ ਮੈਂ ਲਾਈਵ ਹੋਇਆ, ਉਹਨੂੰ 5 ਦਿਨ ਲਵਾਤੇ। ਦੋਦੇ ਦੇ, ਮਤਲਬ ਕਿ ਕਿੰਨੇ ਕੁ ਤੁਹਾਨੂੰ ਦੱਸਾਂ। 751 ਇਹਨਾਂ ਨੇ ਬਣਾਈ ਹੋਈ ਹੈ 302। ਸੋ ਇਹ ਹਾਲਾਤ ਹੈ ਇੱਥੋਂ ਦੇ ਐਸਡੀਐਮ ਦੇ। ਅੱਜ ਵਰਕਿੰਗ ਡੇ ਹੈ, ਹਾਲਾਤ ਵੇਖ ਲਓ ਐਸਡੀਐਮ ਦੇ। ਪਤਾ ਨਹੀਂ ਕਿੱਥੇ ਹਾਜ਼ਰੀ ਪਾਈ ਹੋਣੀ ਹੈ ਤੇ ਕਿੱਥੇ ਹੋਣਾ ਹੈ ਮਾਂ ਦਾ ਸ਼ੇਰ। ਸੋ ਐਸਡੀਐਮ is like, ਪਰ ਇੱਕ ਗੱਲ ਦੱਸ ਦੇਣਾ ਜਨਾਬ, ਸਮਾਂ ਤਾਂ ਇਹਨਾਂ ਨੂੰ ਲੱਗਦਾ ਕਿ ਮੈਂ ਰਿਟਾਇਰ ਹੋ ਜਾਣਾ। ਸੱਤ ਲੋਕ ਐਫੀਡੇਵਿਟ ਲਈ ਫਿਰਦੇ ਆ ਐਸਡੀਐਮ ਸਾਹਿਬ ਦੇ ਖਿਲਾਫ।